ਆਹੀ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਇੱਕ ਦੋਸਤ ਨੇ ਮੈਨੂੰ ਕਿਹਾ ਕਿ ਉਹ ਮਹੀਨੇ ਦਾ ਪੱਚੀ ਹਜ਼ਾਰ ਰੁਪਏ ਇਨਵੈਸਟ ਕਰਨਾ ਚਾਹੁੰਦਾ ਹੈ ਤੇ ਕਿਹੜੇ ਫੰਡ 'ਚ ਕਰੇ। ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲ ਪਾਉਂਦਾ, ਉਹਨੇ ਪਹਿਲਾਂ ਹੀ ਦੱਸਤਾ ਕਿ ਇਨਵੈਸਟ ਕਰਨ ਤੋਂ ਪਹਿਲਾਂ ਉਹਦੀ ਇੱਕ ਕੰਡੀਸ਼ਨ ਹੈ ਕਿ ਆ ਜਿਹੜੀਆਂ ਬੈਸਟ ਫੰਡਸ ਵਾਲੀਆਂ ਵੀਡੀਓਜ਼ ਆ ਨਾ, ਇਹ ਦੇਖ ਦੇਖ ਕੇ ਉਹ ਥੱਕ ਚੁੱਕਿਆ। ਕਿਸੇ ਸਾਲ ਕੋਈ ਫੰਡ ਵਧੀਆ ਪਰਫਾਰਮ ਕਰਦਾ ਤੇ ਦੂਜੇ ਸਾਲ ਕੋਈ ਨਵਾਂ ਆ ਜਾਂਦਾ। ਮੈਨੂੰ ਕੋਈ ਇਦਾਂ ਦਾ ਫੰਡ ਦੱਸ ਜੋ ਅਗਲੇ ਦਸ ਪੰਦਰਾਂ ਸਾਲਾਂ ਤੱਕ ਸਹੀ ਰਹੇ, ਤਾਂ ਕਿ ਮੈਨੂੰ ਹਰ ਸਾਲ ਦਿਮਾਗ ਨਾ ਲਾਉਣਾ ਪਵੇ। ਤਾਂ ਮੈਂ ਉਹਨੂੰ ਸੁਜੈਸਟ ਕੀਤਾ ਵੀ ਫਿਰ ਤੂੰ index funds ਕਿਉਂ ਨਹੀਂ ਕੰਸੀਡਰ ਕਰਦਾ? ਅੱਜ ਕੱਲ੍ਹ ਮਾਰਕੀਟ ਦੇ ਵਿੱਚ ਇੰਨੇ ਨਵੇਂ ਟਾਈਪ ਦੇ ਫੰਡਸ ਆ ਚੁੱਕੇ ਆ ਜਿਨ੍ਹਾਂ ਦੇ ਦੋਨੋਂ ਰਿਸਕ ਪੈਰਾਮੀਟਰ ਤੇ ਜੇਕਰ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਉਹ ਨਿਫਟੀ ਇੰਡੈਕਸ ਨਾਲੋਂ ਕਾਫੀ ਜ਼ਿਆਦਾ ਬੈਟਰ ਹੈ। ਪਲੱਸ ਉਹਨਾਂ ਦਾ ਕਾਸਟ ਯਾਨੀ ਕਿ ਐਕਸਪੈਂਸ ਰੇਸ਼ੋ ਵੀ ਕਾਫੀ ਘੱਟ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਐਦਾਂ ਦੇ index funds ਦੇਖਾਂਗੇ ਜਿਨ੍ਹਾਂ ਵਿੱਚ ਤੁਸੀਂ ਅਗਲੇ ਦਸ ਪੰਦਰਾਂ ਸਾਲ ਲਈ ਇਨਵੈਸਟ ਕਰ ਸਕਦੇ ਹੋ। ਇਹਦੇ ਵਿੱਚੋਂ ਸਭ ਤੋਂ ਪਹਿਲਾ ਜੋ ਇੰਡੈਕਸ ਆ ਉਹ ਹੈ ਨਿਫਟੀ ਦੋ ਸੌ ਮੋਮੈਂਟਮ ਤੀਹ। ਹੁਣ ਇਹਦੇ ਵਿੱਚ ਕਿਹੜਾ ਫੰਡ ਬੈਸਟ ਹੈ ਉਹ ਥੋੜੀ ਦੇਰ ਬਾਅਦ ਦੇਖਾਂਗੇ, ਪਹਿਲਾਂ ਇਹ ਦੇਖ ਲੈਣਾ ਵੀ ਇਹ ਇੰਡੈਕਸ ਫੰਡ ਹੈ ਕੀ। ਨਿਫਟੀ ਦੋ ਸੌ ਮੋਮੈਂਟਮ ਤੀਹ ਇੱਕ ਸਮਾਰਟ ਬੀਟਾ ਫੰਡ ਹੈ ਜੋ ਕਿ ਮੋਮੈਂਟਮ investing ਦੇ ਕਨਸੈਪਟ ਤੇ ਬੇਸਡ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਕੰਮ ਕਿਵੇਂ ਕਰਦਾ। ਜੇਕਰ ਸਿੰਪਲ ਸ਼ਬਦਾਂ 'ਚ ਕਹਾਂ ਤਾਂ ਮੋਮੈਂਟਮ investing ਦੇ ਵਿੱਚ ਕਿਸੇ ਵੀ ਸਟਾਕ ਦਾ ਤਿੰਨ ਮਹੀਨੇ ਜਾਂ ਛੇ ਮਹੀਨੇ ਦਾ ਜੋ ਟ੍ਰੈਂਡ ਹੈ ਉਹ ਨੋਟਿਸ ਕੀਤਾ ਜਾਂਦਾ ਹੈ। ਉਹਦੇ ਵਿੱਚ ਦੇਖਿਆ ਜਾਂਦਾ ਵੀ ਜੋ ਸਟਾਕ ਦਾ ਪ੍ਰਾਈਸ ਆ ਉਹ ਅਪ ਟ੍ਰੈਂਡ ਹੈ ਜਾਂ ਡਾਊਨ ਟ੍ਰੈਂਡ ਹੈ। ਤੇ ਜਿਹੜਾ ਮੋਮੈਂਟਮ ਬੇਸਡ ਪੋਰਟਫੋਲੀਓ ਬਣ ਜਾਂਦਾ ਉਹਦੇ ਤੋਂ ਇਹ ਮੰਨਿਆ ਜਾਂਦਾ ਹੈ ਵੀ ਜੇਕਰ ਫੰਡ ਬੈਟਰ ਪਰਫਾਰਮ ਕਰ ਰਿਹਾ ਰਿਲੇਟਿਵਲੀ ਤਾਂ ਉਹ ਅੱਗੇ ਵੀ ਵਧੀਆ ਪਰਫਾਰਮ ਕਰੇਗਾ, ਤੇ ਜੇਕਰ ਫੰਡ ਪੂਅਰਲੀ ਪਰਫਾਰਮ ਕਰ ਰਿਹਾ ਤਾਂ ਅੱਗੇ ਵੀ ਕੰਟੀਨਿਊ ਪੂਅਰਲੀ ਹੀ ਪਰਫਾਰਮ ਕਰੇਗਾ। ਜੇਕਰ ਹੋਰ ਵੀ ਸੌਖਾ ਕਰਕੇ ਦੱਸਾਂ ਤਾਂ momentum investing is all about riding an established trend. ਹੁਣ ਇਹ ਨਿਫਟੀ ਦੋ ਸੌ ਮੋਮੈਂਟਮ ਤੀਹ ਦੇ ਵਿੱਚ ਸਭ ਤੋਂ ਪਹਿਲਾਂ ਦੋ ਸੌ ਸਟਾਕ ਦੀ ਲਿਸਟ ਦਾ ਇੱਕ ਬਕਟ ਬਣਾਇਆ ਜਾਂਦਾ। ਫਿਰ ਉਹਦੇ ਵਿੱਚ ਜਿਹੜੇ ਸਟਾਕਸ ਆ ਉਹਨਾਂ ਨੂੰ ਮੋਮੈਂਟਮ ਸਕੋਰ ਅਸਾਈਨ ਕੀਤੇ ਜਾਂਦੇ ਆ ਉਹਨਾਂ ਦੀ ਛੇ ਮਹੀਨੇ ਜਾਂ ਫਿਰ ਇੱਕ ਸਾਲ ਦੀ ਜੋ ਰਿਟਰਨਸ ਹੈ ਉਹਦੇ ਬੇਸ ਤੇ। ਫਿਰ ਉਸ ਸਕੋਰ ਦੇ ਬੇਸ ਤੇ ਟੌਪ ਤੀਹ ਸਕੋਰ ਦੇ ਲਿਸਟ ਸ਼ਾਰਟ ਲਿਸਟ ਕੀਤੀ ਜਾਂਦੀ ਹੈ ਤੇ ਪੋਰਟਫੋਲੀਓ ਹਰ ਛੇ ਮਹੀਨੇ ਬਾਅਦ ਰੀਬੈਲੈਂਸਡ ਹੁੰਦਾ ਹੈ। ਹੁਣ ਸੁਣਨ ਦੇ ਵਿੱਚ ਲੱਗ ਰਿਹਾ ਹੋਵੇਗਾ ਯਾਰ ਇੰਨਾ ਸਿੰਪਲ ਕਿਵੇਂ ਹੋ ਸਕਦਾ ਹੈ। ਤਾਂ ਆਪਾਂ ਇਸ ਫੰਡ ਦੀ ਨਾ ਪਾਸਟ ਪਰਫਾਰਮੈਂਸ ਐਨਾਲਾਈਜ਼ ਕਰਦੇ ਹਾਂ। ਟੈਨਸ਼ਨ ਨਾ ਲਓ, ਰਿਸਕ ਪੈਰਾਮੀਟਰ ਵੀ ਦੇਖਾਂਗੇ। ਦੋ ਹਜ਼ਾਰ ਪੰਜ ਦੇ ਵਿੱਚ ਜੇਕਰ ਤੁਸੀਂ ਇਸ ਇੰਡੈਕਸ ਦੇ ਵਿੱਚ ਹਜ਼ਾਰ ਰੁਪਏ ਇਨਵੈਸਟ ਕੀਤੇ ਹੁੰਦੇ ਤਾਂ ਅੱਜ ਦੇ ਡਾਟਾ ਦੇ ਹਿਸਾਬ ਨਾਲ ਉਹ ਤੀਹ ਹਜ਼ਾਰ ਹੋ ਜਾਣਾ ਸੀ, ਜੋ ਕਿ ਰਫਲੀ ਉੱਨੀ ਸਾਲਾਂ ਦੇ ਵਿੱਚ ਤੀਹ ਗੁਣਾ ਹੋ ਗਿਆ। ਬਟ ਜੇਕਰ ਇਹਨੂੰ ਨਿਫਟੀ ਪੰਜਾਹ ਇੰਡੈਕਸ ਜਾਂ ਫਿਰ ਨਿਫਟੀ ਦੋ ਸੌ ਇੰਡੈਕਸ ਨਾਲ ਕੰਪੇਅਰ ਕੀਤਾ ਜਾਵੇ, ਫਿਰ ਦੋ ਹਜ਼ਾਰ ਪੰਜ ਦੇ ਵਿੱਚ ਇਸ ਇੰਡੈਕਸ ਨੇ ਇੱਕੀ ਪਰਸੈਂਟ ਦਾ ਸੀ ਏ ਜੀ ਆਰ ਦਿੱਤਾ ਸੀ ਤੇ ਨਿਫਟੀ ਪੰਜਾਹ ਨੇ ਚੌਦਾਂ ਪੁਆਇੰਟ ਸੱਤ ਪਰਸੈਂਟ ਦਾ ਸੀ ਏ ਜੀ ਆਰ ਦਿੱਤਾ ਸੀ। ਤੇ ਜੇਕਰ ਨਿਫਟੀ ਦੋ ਸੌ ਦੀ ਗੱਲ ਕਰੀਏ ਤਾਂ ਉਹਨੇ ਵੀ ਇੰਨਾ ਹੀ ਸੀ ਏ ਜੀ ਆਰ ਦਿੱਤਾ ਸੀ। ਸੋ ਜੇਕਰ ਰਿਟਰਨ ਵਾਈਜ਼ ਗੱਲ ਕਰੀਏ ਤਾਂ ਇਹ ਵਾਲਾ ਇੰਡੈਕਸ ਕਿਤੇ ਜ਼ਿਆਦਾ ਬੈਟਰ ਹੈ ਨਿਫਟੀ ਪੰਜਾਹ ਇੰਡੈਕਸ ਦੇ ਨਾਲੋਂ। ਹੁਣ ਆਪਾਂ ਇਹਨਾਂ ਦੇ ਰਿਸਕ ਪੈਰਾਮੀਟਰ ਵੀ ਦੇਖ ਲੈਂਦੇ ਹਾਂ। ਰਿਸਕ ਦੇ ਲਈ ਆਪਾਂ ਇਹਨਾਂ ਦਾ ਡਰਾ ਡਾਊਨ ਡਾਟਾ ਐਨਾਲਾਈਜ਼ ਕਰਾਂਗੇ। ਇਹਦੇ ਵਿੱਚ ਜੋ ਬਲੂ ਵਾਲੀ ਲਾਈਨ ਆ ਉਹ ਨਿਫਟੀ ਦੋ ਸੌ ਮੋਮੈਂਟਮ ਤੀਹ ਇੰਡੈਕਸ ਹੈ ਤੇ ਇਸ ਡਾਟਾ ਤੋਂ ਸਾਨੂੰ ਕਲੀਅਰਲੀ ਦਿਖ ਰਿਹਾ ਹੈ ਕਿ ਇਹ ਵਾਲਾ ਜਿਹੜਾ ਇੰਡੈਕਸ ਆ ਉਹ ਨਿਫਟੀ ਦੋ ਸੌ ਤੇ ਨਿਫਟੀ ਪੰਜਾਹ ਇੰਡੈਕਸ ਦੇ ਕੰਪੈਰੀਜ਼ਨ ਦੇ ਵਿੱਚ ਰਿਸਕੀਅਰ ਹੈ। ਹੋ ਸਕਦਾ ਇਹ ਵਾਲਾ ਫੰਡ ਅੰਡਰ ਪਰਫਾਰਮੈਂਸ ਹੁੰਦਾ ਕੁਝ ਟਾਈਮ ਦੇ ਲਈ ਜਦੋਂ ਮਾਰਕੀਟ ਸਾਈਕਲ ਦੇ ਵਿੱਚ ਕੋਈ ਸ਼ਾਰਪ ਚੇਂਜ ਆਉਂਦਾ, ਜਿਵੇਂ ਕਿ ਸ਼ਾਰਪ ਰਿਕਵਰੀ ਜਾਂ ਫਿਰ ਸ਼ਾਰਪ ਡ੍ਰੌਪ। ਬਟ ਜਦੋਂ ਵੀ ਮਾਰਕੀਟ ਦੇ ਵਿੱਚ ਮੋਮੈਂਟਮ ਆਉਂਦਾ ਹੈ ਤਾਂ ਉਹ ਇਸ ਅੰਡਰ ਪਰਫਾਰਮੈਂਸ ਦੇ ਕੰਪੈਰੀਜ਼ਨ 'ਚ ਕਿਤੇ ਜ਼ਿਆਦਾ ਬੈਟਰ ਹੁੰਦਾ ਹੈ। ਸੋ ਇਹ ਵਾਲਾ ਇੰਡੈਕਸ ਉਹਨਾਂ ਲੋਕਾਂ ਲਈ ਪਰਫੈਕਟ ਹੈ ਜੋ ਥੋੜਾ ਜਿਹਾ ਰਿਸਕ ਅਫੋਰਡ ਕਰ ਸਕਦੇ as comparison to Nifty index. ਤੇ ਜੇਕਰ ਫਿਰ ਇਹਦੇ ਰਿਟਰਨਸ ਦੀ ਗੱਲ ਕਰੀਏ ਤਾਂ ਉਹ ਵੀ ਰਿਸਕ ਦੇ ਅਕੋਰਡਿੰਗ ਵਰਥ it ਹੀ ਹੋਣਗੇ। ਤੇ ਇਸ ਇੰਡੈਕਸ ਦੇ ਲਈ ਮੇਰੀ ਰეკਮੈਂਡੇਸ਼ਨ ਹੈ U T I Nifty ਦੋ ਸੌ momentum ਤੀਹ index fund. Second index ਜੋ ਮੈਂ ਰეკਮੈਂਡ ਕਰਨ ਵਾਲਾ ਉਹ ਇਸ ਮੋਮੈਂਟਮ ਇੰਡੈਕਸ ਦੇ ਨਾਲ ਮਿਲ ਕੇ ਕਾਫੀ ਵਧੀਆ ਕੰਮ ਕਰਦਾ ਹੈ। ਇਹਦਾ ਮਤਲਬ ਹੈ ਕਿ ਜੋ ਮੋਮੈਂਟਮ ਇੰਡੈਕਸ ਆ ਉਹ ਡਾਊਨ ਟਰਨਸ ਦੇ ਵਿੱਚ ਅੰਡਰ ਪਰਫਾਰਮ ਕਰਦਾ ਤਾਂ ਜਿਹੜਾ ਇਹ ਵਾਲਾ ਫੰਡ ਹੈ, ਇਹ ਉਸ ਟਾਈਮ ਤੇ ਕਾਫੀ ਵਧੀਆ ਪਰਫਾਰਮ ਕਰਦਾ ਹੈ ਤੇ ਇਸ ਫੰਡ ਦਾ ਨਾਮ ਹੈ ਨਿਫਟੀ ਹੰਡਰਡ ਲੋ ਵੋਲੈਟਿਲਿਟੀ ਤੀਹ ਇੰਡੈਕਸ। ਪਹਿਲਾਂ ਇਹੀ ਦੇਖ ਲੈਂਦੇ ਹਾਂ ਕਿ ਇਹ ਫੰਡ ਬੁੱਲ ਤੇ ਬੀਅਰ ਫੇਜ਼ ਦੇ ਵਿੱਚ ਕਿਵੇਂ ਪਰਫਾਰਮ ਕਰਦਾ ਹੈ। ਇਸ ਗ੍ਰਾਫ ਦੇ ਵਿੱਚ ਮੈਂ ਚਾਹੁੰਦਾ ਕਿ ਜੋ ਬੀਅਰ ਫੇਸਸ ਨੇ, ਤੁਸੀਂ ਸਪੈਸੀਫਿਕਲੀ ਉਹਦੇ ਤੇ ਫੋਕਸ ਕਰੋ। ਇਹਦੇ ਵਿੱਚ ਜੋ ਫਸਟ ਬੀਅਰ ਫੇਸ ਹੈ, ਅਪ੍ਰੈਲ ਅੱਠ ਤੋਂ ਲੈ ਕੇ ਫਰਵਰੀ ਨੌਂ ਤੱਕ ਦਾ, ਉਹਦੇ ਵਿੱਚ ਉਹ ਨਿਫਟੀ ਪੰਜਾਹ ਇੰਡੈਕਸ ਹੈ, ਉਹ ਉਨਾਹਠ ਪਰਸੈਂਟ ਡਿੱਗਿਆ ਸੀ, ਨਿਫਟੀ ਹੰਡਰਡ ਇੰਡੈਕਸ ਸੱਠ ਪਰਸੈਂਟ ਡਿੱਗਿਆ ਸੀ ਤੇ ਨਿਫਟੀ ਲੋ ਵੋਲੈਟਿਲਿਟੀ ਇੰਡੈਕਸ ਸਿਰਫ ਉਣੰਜਾ ਪਰਸੈਂਟ ਡਿੱਗਿਆ ਸੀ। ਸੈਕੰਡ ਬੀਅਰ ਫੇਸ ਤਾਂ ਇੱਕ ਮਹੀਨੇ ਦਾ ਹੀ ਸੀ। ਥਰਡ ਬੀਅਰ ਫੇਸ, ਜੋ ਕਿ ਅਗਸਤ ਇੱਕੀ ਤੋਂ ਲੈ ਕੇ ਅਪ੍ਰੈਲ ਬਾਈ ਤੱਕ ਸੀ, ਉਹਦੇ ਵਿੱਚ ਵੀ ਨਿਫਟੀ ਲੋ ਵੋਲੈਟਿਲਿਟੀ ਇੰਡੈਕਸ ਸਿਰਫ ਚੌਦਾਂ ਪਰਸੈਂਟ ਹੀ ਡਿੱਗਿਆ ਸੀ। ਇਸੇ ਕਰਕੇ ਇਹ ਇੰਡੈਕਸ ਕਿਤੇ ਜ਼ਿਆਦਾ ਬੈਟਰ ਹੈ ਨਿਫਟੀ ਪੰਜਾਹ ਤੇ ਨਿਫਟੀ ਹੰਡਰਡ ਇੰਡੈਕਸ ਦੇ ਨਾਲੋਂ। ਬੁੱਲ ਮਾਰਕੀਟ ਦੇ ਵਿੱਚ ਇਹ ਕਦੇ ਨਿਫਟੀ ਪੰਜਾਹ ਨਾਲੋਂ ਵਧੀਆ ਪਰਫਾਰਮ ਕਰਦਾ ਤੇ ਕਦੇ ਥੋੜਾ ਖਰਾਬ ਪਰਫਾਰਮ ਕਰਦਾ, ਬਟ ਬੀਅਰ ਮਾਰਕੀਟ ਦੇ ਵਿੱਚ ਆਲਵੇਜ਼ ਵਧੀਆ ਪਰਫਾਰਮ ਕਰਦਾ, ਜੋ ਕਿ ਇੱਕ ਪਰਫੈਕਟ ਚੀਜ਼ ਹੈ, ਕਿਉਂਕਿ ਮੋਮੈਂਟਮ ਇੰਡੈਕਸ ਬੀਅਰ ਮਾਰਕੀਟ ਦੇ ਵਿੱਚ ਅੰਡਰ ਪਰਫਾਰਮ ਕਰਦਾ, ਤਾਂ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਹੈ, ਉਹ ਇੱਕ ਪਰਫੈਕਟ ਚੀਜ਼ ਬਣ ਜਾਏਗਾ। ਬਟ ਇਦਾਂ ਦਾ ਕੀ ਹੈ ਇਸ ਇੰਡੈਕਸ ਦੇ ਵਿੱਚ ਜੋ ਕਿ ਇਹ ਬੀਅਰ ਮਾਰਕੀਟ ਦੇ ਵਿੱਚ ਇੰਨਾ ਵਧੀਆ ਪਰਫਾਰਮ ਕਰਦਾ ਹੈ? ਤਾਂ ਦੇਖੋ, ਇਹ ਕਾਫੀ ਸਿੰਪਲ ਹੈ। ਨਿਫਟੀ ਟੌਪ ਹੰਡਰਡ ਸਟਾਕਸ ਨੂੰ ਉਹਨਾਂ ਦੇ ਵੋਲੈਟਿਲਿਟੀ ਦੇ ਹਿਸਾਬ ਨਾਲ ਰੇਟਿੰਗ ਕਰਦਾ ਹੈ ਤੇ ਇਦਾਂ ਦੇ ਤੀਹ ਸਟਾਕ ਸਿਲੈਕਟ ਕਰਦਾ ਹੈ ਜਿਨ੍ਹਾਂ ਦੀ ਵੋਲੈਟਿਲਿਟੀ, ਯਾਨੀ ਕਿ ਜਿਨ੍ਹਾਂ ਦਾ ਸਟੈਂਡਰਡ ਡੈਵੀਏਸ਼ਨ ਸਭ ਤੋਂ ਘੱਟ ਹੁੰਦਾ ਹੈ। ਇਸ ਲਈ ਇਸ ਇੰਡੈਕਸ ਦਾ ਸਟੈਂਡਰਡ ਡੈਵੀਏਸ਼ਨ ਨਿਫਟੀ ਪੰਜਾਹ ਜਾਂ ਨਿਫਟੀ ਹੰਡਰਡ ਇੰਡੈਕਸ ਨਾਲੋਂ ਕਾਫੀ ਘੱਟ ਹੁੰਦਾ ਹੈ। ਪਰ ਇਹ ਲੋ ਵੋਲੇਟਾਈਲ ਸਟ੍ਰੈਟਜੀ ਦੇ ਰਿਟਰਨਸ ਕਿੱਦਾਂ ਦੇ ਹੋਣਗੇ ਫਿਰ? ਜੇਕਰ ਰਿਟਰਨਸ ਦੀ ਗੱਲ ਕਰੀਏ ਤਾਂ ਇਸ ਇੰਡੈਕਸ ਨੇ ਇਨਸੈਪਸ਼ਨ ਤੋਂ ਉੱਨੀ ਪਰਸੈਂਟ ਦਾ C A G R ਦਿੱਤਾ ਸੀ ਤੇ ਜੇਕਰ ਨਿਫਟੀ ਹੰਡਰਡ ਦੀ ਗੱਲ ਕਰੀਏ ਤਾਂ ਉਹਨੇ ਅਪਰੋਕਸੀਮੇਟਲੀ ਤੇਰਾਂ ਪੁਆਇੰਟ ਦੋ ਪਰਸੈਂਟ ਦਾ C A G R ਦਿੱਤਾ ਸੀ ਤੇ ਅਪਰੋਕਸੀਮੇਟਲੀ ਨਿਫਟੀ ਪੰਜਾਹ ਨੇ ਵੀ ਇੰਨਾ ਹੀ C A G R ਦਿੱਤਾ ਸੀ। ਸੋ ਇਸ ਇੰਡੈਕਸ ਦਾ ਰਿਟਰਨ ਵੀ ਓਵਰਆਲ ਕਾਫੀ ਡੀਸੈਂਟ ਹੈ ਤੇ ਜਿਵੇਂ ਕਿ ਅਸੀਂ ਦੇਖਿਆ ਵੀ ਇਹ ਵਾਲਾ ਇੰਡੈਕਸ ਮੋਮੈਂਟਮ ਤੀਹ ਇੰਡੈਕਸ ਨਾਲ ਵੀ ਕਾਫੀ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਸੋ ਜੇਕਰ ਨਿਫਟੀ ਹੰਡਰਡ ਲੋ ਵੋਲੈਟਿਲਿਟੀ ਤੀਹ ਇੰਡੈਕਸ ਦੇ ਵਿੱਚ ਰੈਕਮੈਂਡੇਸ਼ਨ ਦੀ ਗੱਲ ਕਰੀਏ ਤਾਂ ਜਿਹੜੀ ਮੇਰੀ ਰੈਕਮੈਂਡੇਸ਼ਨ ਆ, ਉਹ ਇੱਕ E T F ਹੋਏਗੀ, ਨਾ ਕਿ ਕੋਈ ਇੰਡੈਕਸ ਫੰਡ। ਤੇ ਇਹਦੇ ਵਿੱਚ ਅਸੀਂ ਚੂਜ਼ ਕਰਾਂਗੇ I C I C I Prudential Nifty hundred Low Volatility thirty E T F। ਸੋ ਸਾਡੀ ਥਰਡ ਰੈਕਮੈਂਡੇਸ਼ਨ ਹੈ ਨਾਸਡਾਕ ਹੰਡਰਡ ਇੰਡੈਕਸ। ਇਸ ਤੋਂ ਪਹਿਲਾਂ ਅਸੀਂ ਜਿਹੜੇ ਦੋ ਫੰਡ ਦੀ ਗੱਲ ਕੀਤੀ ਆ, ਉਹ ਇੰਡੀਅਨ ਮਾਰਕੀਟ ਚੋਂ ਲਏ ਗਏ ਆ ਤੇ ਸਾਨੂੰ ਇਹ ਵੀ ਪਤਾ ਹੈ ਕਿ ਉਹ ਦੋਨੋਂ ਇੰਡੈਕਸ ਫੰਡ ਇੱਕ ਦੂਜੇ ਲਈ ਕੰਪਲੀਮੈਂਟਰੀ ਨੇ, ਬਟ ਸਟਿਲ ਇੱਕ ਓਵਰਲੈਪ ਹੋਣਾ ਲਾਜ਼ਮੀ ਹੈ, ਕਿਉਂਕਿ ਉਹ ਦੋਨੋਂ ਫੰਡ ਜਿਹੜੇ ਸਿਲੈਕਟ ਕੀਤੇ ਗਏ ਨੇ, ਉਹ ਟੌਪ ਦੀਆਂ ਦੋ ਸੌ ਲਿਸਟਡ ਕੰਪਨੀਆਂ ਚੋਂ ਲਏ ਗਏ ਨੇ। ਸੋ ਇੱਥੇ ਇਹ ਕਾਫੀ ਸੈਂਸੀਬਲ ਹੋ ਜਾਂਦਾ ਹੈ ਕਿ ਆਪਣੇ ਪੋਰਟਫੋਲੀਓ ਦੇ ਵਿੱਚ ਇੱਕ U S based index fund ਵੀ ਐਡ ਕੀਤਾ ਜਾਵੇ। ਇਹਦੇ ਨਾਲ ਸਾਡੇ ਪੋਰਟਫੋਲੀਓ ਨੂੰ ਜੀਓਗ੍ਰਾਫੀਕਲ ਡਾਈਵਰਸਿਫਿਕੇਸ਼ਨ ਵੀ ਮਿਲ ਜਾਏਗੀ। ਹੁਣ ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਨਾਸਡਾਕ ਹੰਡਰਡ ਦਾ ਨਿਫਟੀ ਪੰਜਾਹ, ਨਿਫਟੀ ਨੈਕਸਟ ਪੰਜਾਹ, ਨਿਫਟੀ ਹੰਡਰਡ, ਨਿਫਟੀ ਪੰਜ ਸੌ ਸਾਰਿਆਂ ਦੇ ਨਾਲ ਕੋਰਿਲੇਸ਼ਨ ਪਲਾਟ ਕੀਤਾ ਹੈ। ਨਾਸਡਾਕ ਹੰਡਰਡ ਦਾ ਬਾਕੀ ਸਾਰੇ ਇੰਡੈਕਸਸ ਦੇ ਨਾਲ ਕਾਫੀ ਘੱਟ ਕੋਰਿਲੇਸ਼ਨ ਹੈ। ਸੋ ਇੱਥੇ ਜਿਹੜਾ ਆਪਣਾ ਜੀਓਗ੍ਰਾਫੀਕਲ ਡਾਈਵਰਸਿਫਿਕੇਸ਼ਨ ਹੈ, ਉਹ ਵਾਲਾ ਜਿਹੜਾ ਆਬਜੈਕਟਿਵ ਹੈ, ਉਹ ਤਾਂ ਅਚੀਵ ਹੋ ਗਿਆ। ਇਸ ਫੰਡ ਦੀ ਇੱਕ ਹੋਰ ਖਾਸ ਗੱਲ ਹੈ, ਕਿਉਂਕਿ ਇਹ ਫੰਡ ਡਾਲਰ ਬੇਸਡ ਹੈ, ਤਾਂ ਜਦੋਂ U S dollar Indian rupees ਦੇ ਮੁਕਾਬਲੇ ਐਪਰੀਸ਼ੀਏਟ ਕਰਦਾ ਹੈ ਤਾਂ ਤੁਹਾਨੂੰ ਉਹਦਾ ਵੀ ਬੈਨੀਫਿਟ ਮਿਲਦਾ ਹੈ। ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਵਾਲਾ ਬੈਨੀਫਿਟ ਤੁਹਾਨੂੰ ਹਾਇਰ ਰਿਟਰਨਸ ਕਿਵੇਂ ਦੇ ਸਕਦਾ ਹੈ। ਹੁਣ ਇੱਥੇ ਜਿਹੜੀ ਤੁਸੀਂ ਬਲੂ ਵਾਲੀ ਲਾਈਨ ਦੇਖ ਰਹੇ ਹੋ, ਉਹ ਹੈ ਨਾਸਡਾਕ ਹੰਡਰਡ ਇੰਡੀਅਨ ਰੁਪੀਸ ਦੇ ਵਿੱਚ ਤੇ ਜਿਹੜੀ ਔਰੇਂਜ ਵਾਲੀ ਲਾਈਨ ਹੈ, ਉਹ ਹੈ ਨਾਸਡਾਕ ਹੰਡਰਡ ਇੰਡੈਕਸ ਯੂ ਐਸ ਡਾਲਰਸ ਦੇ ਵਿੱਚ। ਹੁਣ ਕਿਉਂਕਿ ਇੰਡੀਅਨ ਰੁਪੀਸ ਡੈਪਰੀਸ਼ੀਏਟਡ ਹੋ ਰਿਹਾ ਤੇ ਯੂ ਐਸ ਡਾਲਰ ਐਪਰੀਸ਼ੀਏਟਡ ਹੋ ਰਿਹਾ, ਤਾਂ ਦੋ ਤਿੰਨ ਪਰਸੈਂਟ ਤੁਹਾਡੇ ਰਿਟਰਨਸ ਦੇ ਵਿੱਚ ਐਕਸਟਰਾ ਐਡ ਹੋ ਜਾਂਦਾ ਹੈ। ਹਾਲਾਂਕਿ ਨਾਸਡਾਕ ਹੰਡਰਡ ਇੰਡੈਕਸ ਯੂ ਐਸ ਡਾਲਰਸ ਦੇ ਵਿੱਚ ਗੱਲ ਕਰੀਏ ਤਾਂ ਉਹ ਨੌਂ ਗੁਣਾ ਗਰੋ ਹੋਇਆ ਪਿਛਲੇ ਪੰਦਰਾਂ ਸਾਲਾਂ 'ਚ ਤੇ ਜੇਕਰ ਨਾਸਡਾਕ ਹੰਡਰਡ ਇੰਡੀਅਨ ਰੁਪੀਸ ਦੇ ਵਿੱਚ ਗੱਲ ਕਰੀਏ ਤਾਂ ਉਹ ਓਨੇ ਹੀ ਟਾਈਮ ਪੀਰੀਅਡ ਦੇ ਵਿੱਚ ਅਠਾਰਾਂ ਗੁਣਾ ਗਰੋ ਹੋਇਆ। ਹੁਣ ਇੱਥੇ ਜੇਕਰ ਇੰਡੀਅਨ ਯਾਨੀ ਕਿ ਨਿਫਟੀ ਪੰਜਾਹ ਦੇ ਨਾਲ ਕੰਪੇਅਰ ਕੀਤਾ ਜਾਵੇ ਤਾਂ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਨਾਸਡਾਕ ਹੰਡਰਡ I N R index ਨੇ ਅਪਰੋਕਸੀਮੇਟਲੀ ਇੱਕੀ ਪੁਆਇੰਟ ਚਾਰ ਪਰਸੈਂਟ ਦਾ C A G R ਦਿੱਤਾ ਤੇ ਉੱਥੇ ਨਿਫਟੀ ਪੰਜਾਹ ਦੀ ਗੱਲ ਕਰੀਏ ਤਾਂ ਉਹਨੇ ਬਾਰਾਂ ਪੁਆਇੰਟ ਤਿੰਨ ਪਰਸੈਂਟ ਦੇ ਰਿਟਰਨ ਦਿੱਤੇ ਆ। ਰਿਸਕ ਪੈਰਾਮੀਟਰ ਦੇ ਲਈ ਆਪਾਂ ਇਸ ਇੰਡੈਕਸ ਦਾ ਡਰਾ ਡਾਊਨ ਡਾਟਾ ਵੀ ਦੇਖ ਲੈਂਦੇ ਹਾਂ। ਹੁਣ ਇੱਥੇ ਜੇਕਰ ਤੁਸੀਂ ਔਰੇਂਜ ਵਾਲੀ ਲਾਈਨ ਦੇਖੋਗੇ ਤਾਂ ਉਹ ਨਿਫਟੀ ਪੰਜ ਸੌ ਇੰਡੈਕਸ ਹੈ ਤੇ ਜੇਕਰ ਬਲੂ ਵਾਲੀ ਲਾਈਨ ਦੇਖੋਗੇ ਤਾਂ ਉਹ ਨਾਸਡਾਕ ਸੌ I N R index ਹੈ। ਤੇ ਇੱਥੇ ਕਲੀਅਰਲੀ ਦਿਖ ਰਿਹਾ ਕਿ ਨਾਸਡਾਕ ਸੌ ਦਾ ਜੋ ਡਰਾ ਡਾਊਨ ਹੈ, ਉਹ ਕਿਤੇ ਜ਼ਿਆਦਾ ਘੱਟ ਹੈ ਨਿਫਟੀ ਪੰਜ ਸੌ ਇੰਡੈਕਸ ਨਾਲੋਂ। ਤੇ ਜੇਕਰ ਤੁਸੀਂ ਜੂਨ ਇੱਕੀ ਤੋਂ ਲੈ ਕੇ ਜੂਨ ਤੇਈ ਤੱਕ ਦਾ ਡਾਟਾ ਦੇਖੋਗੇ ਤਾਂ ਨਾਸਡਾਕ ਸੌ ਦਾ ਜੋ ਡਰਾ ਡਾਊਨ ਹੈ, ਉਹ ਨਿਫਟੀ ਪੰਜ ਸੌ ਨਾਲੋਂ ਜ਼ਿਆਦਾ ਦਿਖ ਰਿਹਾ, but on an average Nasdaq ਸੌ ਦਾ ਡਰਾ ਡਾਊਨ ਘੱਟ ਹੁੰਦਾ ਹੈ। ਸੋ ਰਿਸਕ ਪੈਰਾਮੀਟਰ ਦੇ ਵਿੱਚ ਵੀ ਨਾਸਡਾਕ ਸੌ I N R index coffee better ਹੈ ਨਿਫਟੀ ਪੰਜ ਸੌ ਇੰਡੈਕਸ ਦੇ ਨਾਲੋਂ। ਸੋ ਹੁਣ ਇੱਥੇ ਇੰਡੈਕਸ ਦਾ ਸ਼ਾਰਟ ਲਿਸਟ ਹੋ ਗਿਆ, ਬਟ ਹਜੇ ਇਹਦੇ ਵਿੱਚ ਕੋਈ ਟੈਂਪਰੇਰੀ ਇਸ਼ੂ ਚੱਲ ਰਿਹਾ। ਸੇਬੀ ਨੇ ਹਜੇ ਟੈਂਪਰੇਰੀ ਤੌਰ ਤੇ ਜੋ ਓਵਰਸੀਜ਼ E T F ਦੇ ਵਿੱਚ investing ਆ, ਉਹ ਤੇ ਰੋਕ ਲਾਈ ਹੋਈ ਹੈ, ਕਿਉਂਕਿ R B I ਨੇ ਓਵਰਸੀਜ਼ ਦੇ ਵਿੱਚ ਜੋ ਇਨਵੈਸਟਮੈਂਟ ਦੀ ਲਿਮਿਟ ਸੈੱਟ ਕੀਤੀ ਸੀ, ਉਹ ਆਲਰੇਡੀ ਰੀਚ ਹੋ ਚੁੱਕੀ ਹੈ। ਕਰੀਬ ਇੱਕ ਦੋ ਸਾਲ ਪਹਿਲਾਂ ਵੀ ਇਦਾਂ ਹੀ ਹੋਇਆ ਸੀ ਤੇ ਫਿਰ ਕੁਝ ਟਾਈਮ ਬਾਅਦ ਸੇਬੀ ਨੇ ਉਹ ਰੂਲ ਹਟਾਤਾ ਸੀ। ਸੋ ਫਿਲਹਾਲ ਤਾਂ ਤੁਸੀਂ ਇਸ ਇੰਡੈਕਸ ਦੇ ਵਿੱਚ ਇਨਵੈਸਟ ਨਹੀਂ ਕਰ ਪਾਓਗੇ, ਬਟ ਜਿੱਦਾਂ ਹੀ ਰੈਸਟ੍ਰਿਕਸ਼ਨਸ ਖਤਮ ਹੋਣਗੀਆਂ, ਤੁਸੀਂ ਬੜੇ ਆਰਾਮ ਨਾਲ ਇਹਨਾਂ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਤੇ ਇਸ ਇੰਡੈਕਸ ਦੇ ਵਿੱਚ ਵੀ ਅਗੇਨ ਜੋ ਮੇਰੀ ਰੈਕਮੈਂਡੇਸ਼ਨ ਹੋਏਗੀ, ਉਹ ਇੱਕ E T F ਹੋਏਗੀ ਤੇ ਇਹਦੇ ਵਿੱਚ ਤੁਸੀਂ ਮੋਤੀਲਾਲ ਓਸਵਾਲ ਨਾਸਡਾਕ ਸੌ E T F ਨੂੰ ਕੰਸੀਡਰ ਕਰ ਸਕਦੇ ਹੋ। ਸੋ that's it. ਇਹ ਸੀ ਸਾਡੇ ਟੌਪ ਦੇ ਤਿੰਨ index funds ਜਾਂ ਫਿਰ E T Fs, ਜਿਨ੍ਹਾਂ ਨੂੰ ਤੁਸੀਂ ਅਗਲੇ ਦਸ ਪੰਦਰਾਂ ਸਾਲਾਂ ਲਈ ਕੰਸੀਡਰ ਕਰ ਸਕਦੇ ਹੋ। ਇਹਨਾਂ ਦੇ ਵਿੱਚ ਜੇਕਰ ਤੁਸੀਂ ਕਿਸੇ ਫੰਡ ਦੇ ਵਿੱਚ ਆਲਰੇਡੀ ਇਨਵੈਸਟ ਕੀਤਾ ਹੋਇਆ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.